ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹਾਂ ਜੀ Shri Guru Nanak Dev Ji Trust Italy ਵੱਲੋਂ ਭੈਣ ਕੁਲਵਿੰਦਰ ਕੌਰ ਸਮਾਣਾ, ਜ਼ਿਲ੍ਹਾ ਪਟਿਆਲਾ ਦੇ ਘਰ ਵਿੱਚ। ਇਹ ਭੈਣ ਦੇ ਬੱਚੇਦਾਨੀ ਦੀ ਰਸੌਲੀ ਹੈ ਅ, ਬੱਚੇਦਾਨੀ ਦੇ ਵਿੱਚ। ਇਹਨਾਂ ਨੇ Shri Guru Nanak Dev Ji Trust Italy ਕੋਲ ਬੇਨਤੀ ਕੀਤੀ ਸੀ। ਇਹਨਾਂ ਦੇ ਘਰੇ ਕਮਾਈ ਦਾ ਕੋਈ ਸਾਧਨ ਨਹੀਂ। ਇਹਨਾਂ ਦੇ ਘਰ ਵਾਲੇ ਦੀ ਕਰੋਨਾ ਦੇ ਦੌਰਾਨ ਮੌਤ ਹੋ ਗਈ ਸੀ। ਇਹ ਛੋਟੇ ਬੱਚੇ ਨੇ, ਮਾਤਾ ਜੀ ਬਿਮਾਰ ਰਹਿੰਦੇ ਨੇ। ਕਮਾਈ ਦਾ ਸਾਧਨ ਨਾ ਹੋਣ ਕਰਕੇ ਇਲਾਜ ਵੱਲੋਂ ਅਸਮਰੱਥ ਸੀਗੇ। Shri Guru Nanak Dev ji Trust ਨੇ ਘਰ ਦੇ ਹਾਲਾਤ ਦੇਖਦੇ ਹੋਏ ਪੂਰੀ ਵੈਰੀਫਾਈ ਕਰਕੇ ਅੱਜ ਭੈਣ ਜੀ ਦੇ ਇਲਾਜ ਲਈ ਪੱਚੀ ਹਜ਼ਾਰ ਦੀ ਰਹਿ- ਸਹਾਇਤਾ ਰਾਸ਼ੀ ਇਹਨਾਂ ਨੂੰ ਭੇਜੀ ਹੈ। ਅਸੀਂ Shri Guru Nanak Dev Ji Trust Italy ਨੂੰ ਸ਼ਹਿਰ ਸਮਾਣਾ ਵੱਲੋਂ, ਇਲਾਕੇ ਵੱਲੋਂ ਧੰਨਵਾਦ ਕਰਦੇ ਹਾਂ। ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਜੀ ਅੱਗੇ ਕਿ Shri Guru Nanak Dev Ji Trust Italy ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਵਾਹਿਗੁਰੂ ਜੀ ਜੀ ਸਦਾ ਅੰਗ ਸੰਗ ਸਹਾਈ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਦਸਵੰਧ ਦੀ ਸੇਵਾ ਨੂੰ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣਾ ਚਾਹੁੰਦਾ ਹੈ, ਤਾਂ ਸੱਚੇ ਮਨੋਂ ਚਲਾਏ ਇਟਲੀ ਤੋਂ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਦੇ ਅਕਾਊਂਟ ਵਿੱਚ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।